ਕਾਰ ਪਾ ਜਾਂਦੇ ਆ ਬੀਬੀ ਆ ਵੀ ਬੋਲਦਾ ਹੈ ਕੀ ਗੱਲ ਵੀ ਆ ਵੀ ਬੋਲ ਸਕਦੇ ਜੀ ਕਾਬੇ ਮਾੜੀ ਲਾਡੀ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗੱਲ ਚ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ ਇੱਕ ਮਿੰਟ ਸਰ ਮੈਨੂੰ ਕੋਈ ਨਹੀਂ ਆਤਾ ਇੱਕ ਵਾਰ ਬਾਤ ਕਰੋ ਪੰਜਾਬੀ ਬਿਚਰੋ ਹੀ ਨਹੀਂ ਸਾਰੇ ਕਿਹੜੇ ਨੇ ਜੀ ਆਪਣੇ ਨਵਨੀਤ ਸਰ ਤੇ ਹਰਦੀਪ ਸਰ ਆ ਜੀ ਰੋਹਿਤ ਵਾਟਰ ਚੈਰ ਚਲੀ ਪੰਜਾਬੀ ਇਸ ਨੋਟ ਅਲੌਡ ਇਨ ਸਕੂਲ ਆ ਇਹ ਨੂੰ ਲੱਤ ਰਿਆ ਜਿਹੜਾ ਮੁਰੇ ਲਾਇਆ ਹੋਇਆ ਨੂੰ ਐ ਨਹੀਂ ਪਤਾ ਵੀ ਇਹ ਬੰਦਾ ਕੀ ਬੋਲੀ ਜਾਂਦਾ ਲੱਸ ਇਹ ਸਾਡੇ ਜਵਾਕ ਨੂੰ ਪੰਜਾਬੀ ਪੜਨ ਦੇਣਗੇ ਯਾਰ ਪੂਦਾ ਘਟੋ ਘਟ ਆਪਣੇ ਲੋਕਾਂ ਦਾ ਬਾਹਰ ਜਾ ਕੇ ਬੈਠ ਜਿੱਦੇ ਧਰਨੇ ਦੇ ਬੈਠੇ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਲੁੱਤ ਮਾਰੋ ਯਾਰ ਇਹ ਜੀ ਨੌਕਰੀ ਨੂੰ ਸਾਰੀ ਜੁੱਤੀ ਤੇ ਰੱਖੋ ਇਹ ਨੌਕਰੀ ਜਿਹੜੀ ਛੁੱਡੀ ਫੌਂਡ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ ਇਹਨੂੰ ਬੰਦਿਆਂ ਨੂੰ ਸਮਝਾ ਦੇ ਵੀ ਮੈਂ ਬੰਦਾ ਕੌਣ ਆ ਤੇ ਮੈਂ ਕੀ ਨੇ ਸਕੂਲ ਦਾ ਜਲੂਸ ਕੱਢੂ ਨਾਲ ਇਹਨਾਂ ਦਾ ਕੱਢੂ ਆ ਕੇ ਠੀਕ ਪਰ ਦੁੱਖ ਦਾ ਮੈਨੂੰ ਛੋਟੇ ਵੀਰ ਮੈਨੂੰ ਆਪਣੇ ਲੋਕਾਂ ਦੇ ਜਿਹੜੇ ਸਾਡੇ ਲੋਕ ਅਸੀਂ ਆਪਣੀ ਮਾਂ ਬੋਲੀ ਦੇ ਆਪ ਗੁਦਾਰ ਲੋਕ ਆ ਇਹ ਆਏ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ ਚ ਜਾ ਕੇ ਆਪਣਾ ਆਪਣਾ ਕਲਚਰ ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਧੋਪ ਦਿਆਂਗੇ ਇਹਨੂੰ ਕਹ ਬਹਿਮ ਕੱਢ ਦਿਓ ਹਾਂਜੀ ਆਪਣਾ ਸ਼੍ਰੀ ਚੇਤਨਿਆ ਸਕੂਲ ਤੋਂ ਬੋਲ ਦਿਓ ਮਾਨਸਾ ਤੋਂ ਯਸ ਸਰ ਯਸ ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ ਇਕ ਸੋਡੇ ਸਕੂਲ ਚ ਸਮੱਸਿਆ ਇਹ ਆ ਰਹੀ ਆ ਕਿ ਤੁਸੀਂ ਇੱਕ ਬੱਚੇ ਦੇ ਪੰਜਾਬੀ ਬੋਲਣ ਦੇ ਉੱਤੇ ਗੱਲ ਲਿਖ ਕੇ ਪਾ ਦਿੰਦੇ ਆ ਕਿ ਬੱਚਾ ਪੰਜਾਬੀ ਬੋਲਦਾ ਪੰਜਾਬੀ ਲੈਂਗੁਏਜ ਹਾਂਜੀ ਤੁਸੀਂ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਕੂਲ ਖੋਲ੍ਹ ਕੇ ਸਾਡੇ ਪੰਜਾਬੀ ਬੋਲੀ ਦੇ ਬੋਲਣ ਦੇ ਉੱਤੇ ਇਸ ਤਰ੍ਹਾਂ ਕਰ ਰਹੇ ਹੋ ਇੱਕ ਮਿੰਟ ਸਰ ਮੈਨੂੰ ਪੰਜਾਬੀ ਨਹੀਂ ਆਤਾ ਇੱਕ ਵਾਰ ਬਾਤ ਕਰਾਂ ਬਹੁਤ ਸਾਰੇ ਕੁਪ ਪੰਜਾਬੀ ਬੰਦਾ ਬਲਾ ਲੋ ਹੁਣ ਪੰਜਾਬੀ ਕੋਈ ਹੈ ਨਹੀਂ ਛੋਟੇ ਸਕੂਲ ਚ ਪੰਜਾਬੀ ਟੀਚਰ ਨਹੀਂ ਤੁਸੀਂ ਰੱਖ ਰਹੇ ਉਹਨਾਂ ਨੂੰ ਕੱਢੀ ਜਾਣੇ ਤੁਸੀਂ ਇਹ ਕਹਿ ਰਹੇ ਹੋ ਕਿ ਮਾਨਸਾ ਦਾ ਬੈਕਵਾਰਡ ਲੋਕ ਨੇ ਤੁਸੀਂ ਲਿਆ ਕੇ ਆਂਧਰਾ ਪ੍ਰਦੇਸ਼ ਤੋਂ ਇੱਥੇ ਆਪਣੇ ਟੀਚਰ ਰੱਖ ਲੈ ਕੇਰਲਾ ਤੋਂ ਰੱਖ ਲੈ ਸਾਡੇ ਸੱਭਿਆਚਾਰ ਨੂੰ ਸਾਡੀ ਬੋਲੀ ਨੂੰ ਪੰਜਾਬ ਦੇ ਤੇ ਚਾਕੀ ਮਾਰ ਰਹੇ ਹੋ ਸੇ ਪੰਜਾਬੀ ਟੀਚਰ ਹੀ ਨਹੀਂ ਸਾਰੇ ਕਿਹੜੇ ਨੇ ਜੀ ਆਪਣੇ ਨਵਨੀਤ ਸਰ ਤੇ ਹਰਦੀਪ ਸਰ ਜੀ ਭਾਈ ਸਾਹਿਬ ਤੁਸੀਂ ਮੈਨੂੰ ਆਪਣਾ ਇੱਕ ਤਾਂ ਨਾਂ ਦੱਸੋ ਤੇ ਤੁਸੀਂ ਇੱਥੇ ਕੀ ਕਰਦੇ ਮੈਨੂੰ ਦੱਸੋ ਮਾੜਾ ਚਾਹਣਾ ਪਾਇਆ ਜੀ ਹਾਂ ਜੀ ਤੁਸੀਂ ਟੀਚਰ ਹੋ ਨਹੀਂ ਨਹੀਂ ਸਰ ਤੁਸੀਂ ਕੌਣ ਹੋ ਮੈਨੂੰ ਦੱਸੋ ਨਾ ਮਾੜਾ ਜਿਹਾ ਕੌਣ ਹੋ ਤੁਹਾਡਾ ਕੀ ਤੁਹਾਡੇ ਖੁਦ ਮੈਨੇਜਮੈਂਟ ਚੋਂ ਕੌਣ ਹੋ ਨਹੀਂ ਸਰ ਨਹੀਂ ਮੈਂ ਤਾਂ ਰਿਸੈਪਸ਼ਨ ਤੇ ਹੀ ਬੋਲ ਰਹੀ ਹਾਂ ਜੀ ਰਿਸੈਪਸ਼ਨ ਤੋਂ ਬੋਲ ਰਹੇ ਆ ਅੱਜ ਇੱਥੇ ਧਰਨਾ ਲੱਗਿਆ ਲੋਕ ਇਕੱਠੇ ਹੋ ਕੇ ਆਏ ਆ ਤੁਸੀਂ ਪੰਜਾਬੀ ਹੋ ਛੋਡੇ ਪੰਜਾਬ ਦੇ ਵਿੱਚ ਆ ਕੇ ਆਂਧਰਾ ਪ੍ਰਦੇਸ਼ ਦੇ ਬੰਦਿਆਂ ਨੇ ਸਕੂਲ ਖੋਲ੍ਹਿਆ ਕਿ ਸਾਡੇ ਜਵਾਕਾਂ ਦੇ ਕਾਲ ਚ ਤਖਤੀ ਲਿਖ ਕੇ ਪਾਉਂਦੇ ਆ ਵੀ ਇਹ ਜਵਾਕ ਪੰਜਾਬੀ ਬੋਲਦਾ ਐਂ ਤੁਸੀਂ ਜਰੀਲ ਕਰ ਰਹੇ ਹੋ ਜਵਾਕਾਂ ਨੂੰ ਪੰਜਾਬ ਦੇ ਵਿੱਚ ਨਹੀਂ ਕੌਣ ਕਰ ਰਹੀ ਅੱਜ ਜਿਹੜੇ ਥੋੜੇ ਬਾਹਰ ਦੇ ਵਿੱਚ ਹਜ਼ਾਰ ਬੰਦਾ ਬੁੜੀਆਂ ਆ ਕੇ ਬੈਠੀਆਂ ਬਿਨਾਂ ਗੱਲ ਤੋਂ ਬਹਿ ਗਏ ਅਕੀ ਹੈਲੋ ਅੱਜ ਜਿਹੜੇ ਥੋੜੇ ਬਾਹਰ ਦੇ ਵਿੱਚ 11 ਬੰਦਾ ਆ ਕੇ ਧਰਨੇ ਦੇ ਬੈਠੋ ਬਿਨਾਂ ਗੱਲ ਤੋਂ ਬੈਠ ਕੇ ਆ ਕੀ ਰੋਹਿਤ ਕੀ ਸਤਿ ਸ੍ਰੀ ਅਕਾਲ ਨਹੀਂ ਵਾਟ ਥਾਰ ਚੱਲੀ हेलो हेलो रोहित व्हाट आर यू टेलिंग थिंक पंजाबी इज नॉट अलाउड इन स्कूल हां पंजाबी इज नॉट अलाउड टू स्कूल व्हाई र यू सेड लाइक दैट हां या नो वन विल से लाइक दैट वी आर गोइंग टू स्कूल इन पंजाब यू नो पंजाबी इज नॉट अलाउड सिर्फ पंजाबी किने कह लावणी हगी ओ भाई साहब ਜਾਂ ਤਾਂ ਮੈਂ ਕੋਈ ਹੋਰ ਫਾਰਸੀ ਬੋਲ ਰਿਹਾ ਜਿਹੜੀ ਤੁਹਾਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਅੱਜ ਜਿਹੜੇ ਹਜ਼ਾਰਾਂ ਬੰਦੇ ਤੁਹਾਡੇ ਸਕੂਲ ਦੇ ਮੁਰੇ ਆ ਕੇ ਧਰਨਾ ਮਾਰ ਕੇ ਬੈਠਿਆ ਜਵਾਕ ਉਹਨਾਂ ਦੇ ਮਾਪੇ ਕਿਹੜੀ ਗੱਲ ਤੋਂ ਬੈਠੇ ਆ ਜੇ ਤੁਸੀਂ ਉਹ ਗੱਲ ਕਹਿ ਰਹੇ ਹੋ ਕਿ ਅਸੀਂ ਨਹੀਂ ਕਰ ਰਹੇ ਉਹ ਤਾਂ ਮਸਲਾ ਹੀ ਸੀਗਾ ਸਰ ਜਿਹੜੇ ਪ੍ਰਿੰਸੀਪਲ ਸਰਤੀ ਨਾ ਆਪਣੇ ਉਹਨਾਂ ਨੂੰ ਬਦਲ ਰਹੇ ਸੀਗੇ ਕਿਉਂ ਸਟਾਫ ਉਹ ਸਾਬ ਰੱਖਿਆ ਸੀ ਤਾਂ ਨੇ ਤੇ ਇਹ ਕਿ ਪ੍ਰਿੰਸੀਪਲ ਸਰ ਨੂੰ ਨਹੀਂ ਬਦਲਣਾ ਉਪਾਏ ਸਾਹਿਬ ਗੱਲ ਸੁਣੋ ਇਹਨੂੰ ਗੱਲ ਨੂੰ ਕਮਾਓ ਨਾ ਤੂੰ ਪੱਕ ਪੰਜਾਬੀ ਮਾਂ ਦਾ ਪੁੱਤ ਆ ਮੈਂ ਲੱਖਾਂ ਸਦਾਣਾ ਬੋਲਦਾ ਠੀਕ ਆ ਨਾ ਇਹ ਇਹੋ ਗੱਲ ਨੂੰ ਕਮਾ ਨਾ ਤੂੰ ਵੀ ਘੱਟੋ ਘੱਟ ਆਪਣਾ ਫਰਜ਼ ਨਿਭਾ ਆਪਣੀ ਬੋਲੀ ਪ੍ਰਤੀ ਆ ਤੁਸੀਂ ਕਮਾਲ ਕਰਦੇ ਹੋ ਅੱਜ ਮੈਨੂੰ ਤਾਂ ਹਜ਼ਾਰਾਂ ਬੰਦਿਆਂ ਦੇ ਫੋਨ ਆਏ ਕਿ ਸਾਡੇ ਜਿਹਾ ਬਾਕੀ ਨੇ ਗੱਲ ਤੱਕਦੀ ਪਾ ਦਿੰਦੇ ਪੰਜਾਬੀ ਨਹੀਂ ਬੋਲਣ ਦਿੰਦੇ ਅੱਛਾ ਇਹ ਅੰਦਰ ਜਿਹੜੇ ਬੰਦੇ ਆ ਉਹਨੂੰ ਖੁਦ ਨੂੰ ਨਹੀਂ ਪਤਾ ਕਿ ਪੰਜਾਬੀ ਕੀ ਆ ਪੰਜਾਬੀ ਨੂੰ ਪਤਾ ਹੀ ਨਹੀਂ ਪੰਜਾਬੀ ਬੋਲੀ ਦਾ ਸਰ ਮੈਂ ਕਹਿ ਰਿਹਾ ਮੈਡੀਕਲ ਨਾਲ ਜਿਹੜੇ ਸੋਣ ਨੂੰ ਨਾ ਜੇਪਾਂ ਪਰ ਪਰ ਕੇ ਸੋਣ ਨੂੰ ਪੈਸੇ ਦਿੰਦੇ ਨੇ ਨਾਲੇ ਆਪਦੀ ਬੋਲੀ ਦਾ ਆਪਣੇ ਸੱਭਿਆਚਾਰ ਦਾ ਘਾਣ ਕਰਾ ਰਹੇ ਨੇ ਹਾਂਜੀ ਉਹ ਤਾਂ ਜ਼ਰੂਰੀ ਐ ਸਰ ਪੰਜਾਬੀ ਦੇ ਦੇਖੋ ਜ਼ਰੂਰੀ ਐ ਜਿੰਨੀ ਸੋਡੀ ਪੰਜਾਬੀ ਦੀ ਐਕਟੀਵਿਟੀ ਐ ਪੰਜਾਬੀ ਦੀਆਂ ਗਤੀਵਿਧੀਆਂ ਨੇ ਸੱਭਿਆਚਾਰ ਨਾਲ ਸੰਬੰਧਤ ਹੋਰ ਬੋਲੀ ਨਾਲ ਇਤਿਹਾਸ ਨਾਲ ਧਰਮ ਨਾਲ ਸਾਰੀਆਂ ਖਤਮ ਕਰੀ ਇਹਨਾਂ ਸਕੂਲ ਚੋਂ ਤੁਸੀਂ ਹਾਂਜੀ ਹਾਂ ਸਰ ਪੰਜਾਬੀ ਤਾਂ ਬਹੁਤ ਜ਼ਰੂਰੀ ਐ ਅਸੀਂ ਤਾਂ ਉਹ ਜ਼ਰੂਰੀ ਐ ਤੇ ਫਿਰ ਲਾਗੂ ਕਿਉਂ ਨਹੀਂ ਕਰਦੇ ਆ ਜਿਹੜਾ ਤੇ ਇੱਥੇ ਮੈਨੇਜਮੈਂਟ ਆ ਤੇਰਾ ਪ੍ਰਿੰਸੀਪਲ ਆ ਤੇਰੇ ਟੀਚਰ ਨੇ ਇਹਨਾਂ ਨੇ ਪਤਾ ਗੱਲ ਕੀ ਬੋਲੀ ਐ ਕਿ ਦੇਖੋ ਜੀ ਜਿਹੜੇ ਪੰਜਾਬ ਦੇ ਟੀਚਰ ਆ ਇਹ ਤਾਂ ਅਨਪੜ੍ਹ ਨੇ ਗਵਾਰ ਨੇ ਇਹਨਾਂ ਨੂੰ ਪਤਾ ਨਹੀਂ ਸਿ ਲਿਆ ਕੇ ਸਟਾਫ ਕੇਰਲਾ ਤੋਂ ਆਂਧਰਾ ਪ੍ਰਦੇਸ਼ ਤੋਂ ਇਹ ਤਾਂ ਹੀ ਕਹਿ ਰਹੇ ਆ ਕਿ ਇਹ ਕਹਿ ਰਹੇ ਸੀਗੇ ਅਸੀਂ ਵੀ ਇਸ ਤਰੀ ਇਸ ਤਰੀ ਬੈਠੇ ਨਾ ਅਸੀਂ ਪੇਰਨ ਸਾਹਿਬ ਸੀਗੇ ਭਾਈ ਸਾਹਿਬ ਅਕਤ ਘੱਟੋ ਘੱਟ ਆਪਣੇ ਜ਼ਮੀਰ ਤੇਰਾ ਮੈਨੂੰ ਨਾਂ ਦੱਸ ਦਜਣਾ ਕੀ ਆ ਮਾੜਾ ਨਾਂ ਤਾਂ ਦੱਸ ਮੈਨੂੰ ਕੀ ਆ ਆਪਣਾ ਕਿਹੜਾ ਪਿੰਡ ਗਰਾਹ ਕੀ ਆ ਮੈ ਮੈਨੂੰ ਪਤਾ ਲੱਗੇ ਤੂੰ ਬਾਕੀ ਪੰਜਾਬ ਦਾ ਕੀ ਨਾਂ ਆਪਣਾ ਤਾ ਕੁਝ ਸਮਝ ਨਹੀਂ ਰਹੇ ਉਹ ਮੈਂ ਕਿਹੜਾ ਭਰਾਵਾ ਤੈਨੂੰ ਕੋਈ ਤੇਰੇ ਗੱਲ ਚ ਆ ਕੇ ਫਾਹਾ ਪਾਉਣ ਲੱਗਿਆ ਮੈਂ ਤਾਂ ਤੁਹਾਨੂੰ ਐਨੇ ਪੁੱਛਦਾ ਵੀ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਯਾਰ ਅਸੀਂ ਕਿਉਂ ਨਹੀਂ ਫਰਦ ਨਮਾਰੇ ਕਿਉਂ ਅਸੀਂ ਇਹਨਾਂ ਲੋਕਾਂ ਨਾਲ ਸਾਥ ਦੇ ਰਹੇ ਹਾਂ ਸਭ ਤੋਂ ਵੱਡੀ ਗਲਤੀ ਮੈਂ ਆਪਣੇ ਲੋਕਾਂ ਦੀ ਕੱਢਦਾ ਜਿਹੜੇ ਲੱਖਾਂ ਰੁਪਇਆ ਝੋਕਦੇ ਹਜ਼ਾਰਾਂ ਕਰੋੜਾਂ ਰੁਪਇਆ ਝੋਕਦੇ ਜਿਹੜੇ ਇਸਤਾਂ ਦੇ ਰੂਪ ਤੇ ਨਾਲਿਆਂ ਦੀ ਬੋਲੀ ਦੇ ਵਿਰਸੇ ਦਾ ਘਾਣ ਕਰਾ ਰਹੇ ਨੇ ਯਾਰ ਮੈਂ ਵੀ ਇਹੀ ਕਹਿ ਰਿਹਾ ਮੈਂ ਤਾਂ ਆਪ ਤੁਹਾਡੇ ਨਾਲ ਐ ਇਹਨੂੰ ਲੈ ਤਰੇ ਜਿਹੜਾ ਮੁਰੇ ਲਾਇਆ ਹੋਇਆ ਨੂੰ ਐ ਨਹੀਂ ਪਤਾ ਵੀ ਇਹ ਬੰਦਾ ਕੀ ਬੋਲੀ ਜਾਂਦਾ ਇਹ ਸਾਡੇ ਜਵਾਕ ਨੂੰ ਪੰਜਾਬੀ ਪੜਨ ਦੇਣਗੇ ਯਾਰ ਹੂੰ ਹੂੰ ਸਾਰਾ ਸਤਾਬ ਲੈ ਆ ਕੇ ਤੁਸੀਂ ਆਂਧਰਾ ਤੋਂ ਰੱਖ ਲਿਆ ਹਾਂਜੀ ਤੇ ਫੇਰ ਯਾਰਸ ਕਮਾਲ ਕਰੀ ਜੈਨੋ ਯਾਰ ਤੁਸੀਂ ਤੂੰ ਦਾ ਘਟੋ ਘਟ ਆਪਣੇ ਲੋਕਾਂ ਨਾਲ ਬਾਹਰ ਜਾ ਕੇ ਬੈਠ ਜਦੇ ਧਰਨੇ ਦੇ ਬੈਠੇ ਵੀ ਹਾਂ ਯਾਰ ਮੈਂ ਤੁਹਾਡੇ ਨਾਲ ਲੁੱਤ ਮਾਰੋ ਯਾਰ ਇਹ ਜੀ ਨੌਕਰੀ ਨੂੰ ਸਾਰੀ ਜੋਤੀ ਦੇ ਰੱਖੋ ਇਹ ਨੌਕਰੀ ਜਿਹੜੀ ਛੁੱਡੀ ਸੀ ਫੌਂਡ ਨੂੰ ਖਤਮ ਕਰਨ ਦੇ ਤੁਰੇ ਹੋਏ ਲੋਕ ਨੇ ਯਾਰ ਇਹ ਠੀਕ ਠੀਕ ਹੈ ਠੀਕ ਹੈ ਠੀਕ ਨੇ ਨੋ ਬੰਦਿਆਂ ਨੂੰ ਸਮਝਾ ਦਿਓ ਵੀ ਸਕੂਲ ਚ ਆਵਾਂਗੇ ਤਾਂ ਜਰੂਰ ਕੱਢਾਂਗੇ ਆ ਕੇ ਜਿਵੇਂ ਪਹਿਲਾਂ ਸਕੂਲਾਂ ਦਾ ਕੱਢਿਆ ਜੇ ਆਹ ਕੋਈ ਸਰਪੂਤ ਕੀਤੀ ਇਹਨਾਂ ਨੇ ਹਾਦ ਹੋ ਗਿਆ ਗੱਲ ਠਕਤੀ ਪਾ ਕੇ ਛੜ ਦੇ ਜਵਾਕ ਨੂੰ ਕਮਾਲ ਹੈ ਵਸੇ ਬੰਦੇ ਨੂੰ ਤੁਸੀਂ ਇੱਕ ਬੱਚੇ ਨੂੰ ਤੁਸੀਂ ਇਹ ਮਹਿਸੂਸ ਕਰਾ ਰਹੇ ਹੋ ਵੀ ਤੇਰੀ ਬਹੁਤ ਵੱਡੀ ਗਲਤੀ ਆ ਤੂੰ ਪੰਜਾਬੀ ਕੰਮ ਬੋਲਿਆ ਕਮਾਲ ਦੀ ਗੱਲ ਆ ਹਾਂਜੀ ਆ ਸਾਡਾ ਹਾਲੂ ਪੰਜਾਬ ਦੇ ਵਿੱਚੋਂ ਵੀ ਖਾਸ ਤੌਰ ਤੇ ਮਾਨਸਾ ਜਿੱਥੇ ਅਸੀਂ ਮੋਢ ਬੈਠੇ ਮਾਲਵੇ ਦਾ ਧੁਰਾ ਜਿਹੜਾ ਅਸੀਂ ਮੰਨਦੇ ਆ ਮਾਨਸਾ ਉੱਥੇ ਸਾਡੀ ਬੋਲੀ ਦਾ ਘਾਣ ਯਾਰ ਇਹਨੂੰ ਬੰਦਿਆਂ ਨੂੰ ਸਮਝਾ ਦੇਈ ਮੈਂ ਬੰਦਾ ਕੌਣ ਆ ਤੇ ਮੈਂ ਕੀ ਨੇ ਸਕੂਲ ਦਾ ਜਲੂਸ ਕੱਢੂ ਨਾਲ ਇਹਨਾਂ ਦਾ ਕੱਢੂ ਆ ਕੇ ਠੀਕ ਪਰ ਦੁੱਖ ਤਾਂ ਮੈਨੂੰ ਛੋਟੇ ਵੀਰ ਮੈਨੂੰ ਆਪਣੇ ਲੋਕਾਂ ਦੇ ਜਿਹੜੇ ਸਾਡੇ ਲੋਕ ਅਸੀਂ ਆਪਣੀ ਮਾਂ ਬੋਲੀ ਦੇ ਆਪ ਗਦਾਰ ਲੋਕ ਆ ਜਿਹੜੇ ਉੱਠ ਨਹੀਂ ਰਹੇ ਆਪਣੇ ਜਵਾਨਾਂ ਨੂੰ ਨਹੀਂ ਪਹੁੰਚਦੇ ਸਕੂਲਾਂ ਆਏ ਨੂੰ ਵੀ ਤੈਨੂੰ ਕੀ ਪੜ੍ਹਾਉਂਦੇ ਓਏ ਪੰਜਾਬੀ ਬੋਲਣ ਤੇ ਮੈਂ ਕੋਈ ਬੋਲੀ ਦੇ ਖਿਲਾਫ ਨਹੀਂ ਬਿਲੋਕਾਂ ਨੇ ਬੋਲ ਮੈਂ ਕਹਿੰਦਾ ਤੁਸੀਂ ਜੇ ਮਰਜ਼ੀ ਜਵਾਨਾਂ ਨੂੰ ਅੰਗਰੇਜ਼ੀ ਪੜ੍ਹਾਓ ਯਾਰ ਹਿੰਦੀ ਜੋ ਮਰਜ਼ੀ ਪੜ੍ਹਾਓ ਫਿਰ ਤੁਸੀਂ ਆਪ ਦੀ ਬੋਲੀ ਕਮ ਮਾਰ ਰਹੇ ਆਂ ਹਾਂਜੀ ਹਾਂ ਇਹਨੂੰ ਦੱਸ ਤੀ ਇਹ ਬੰਦਾ ਕੌਣ ਆ ਠੀਕ ਇਹਨਾਂ ਨੂੰ ਪਤਾ ਨਹੀਂ ਹੁਣ ਹਾਂ ਠੀਕ ਹਾਂ ਇਹ ਆਏ ਨਹੀਂ ਅਸੀਂ ਬਖਸ਼ਣੇ ਜਿਹੜੇ ਬੰਦੇ ਸਾਡੀ ਬੋਲੀ ਨੂੰ ਮਾਰਨਗੇ ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ 'ਚ ਜਾ ਕੇ ਆਪਣਾ ਆਪਣਾ ਕਲਚਰ ਆਪਣਾ ਸੱਭਿਆਚਾਰ ਤੇ ਆਪਣਾ ਸਾਰਾ ਕੁਝ ਥੋਪ ਦਿਆਂਗੇ ਇਹਨੂੰ ਕਹ ਬਹਿਮ ਕੱਢ ਦਿਓ ਠੀਕ ਹੁਣ ਪੰਜਾਬੀ ਨੂੰ ਦਾਤ ਨਹੀਂ ਜਿਹੜੀ ਬੋਲੀ ਸਮਝਦਾ ਇਹ ਠੀਕ ਠਾਕ